ਆਹ ਜਿਹੜੀ ਚੀਜ਼ ਆ, ਇਹ ਤਾਂ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਵੀ ਇਹ ਕੀ ਚੀਜ਼ ਆ। ਇਹ ਜਿਹੜੀ ਚੀਜ਼ ਆ, ਇਹ ਆ ਬਠਿੰਡੇ ਦੀ ਸ਼ਾਨ, ਜਿਹਦੇ ਨਾਂ ਤੋਂ ਬਠਿੰਡਾ ਜਾਣਿਆ ਜਾਂਦਾ। ਆਹ ਜਿਹੜਾ ਰੋਡ ਆ ਝੀਲਾਂ ਦੇ ਕੋਲੇ, ਸਹੀ ਸਹੀ ਦੱਸਿਓ ਵੀ ਇੱਥੇ ਕਿਹੜਾ ਰੁਕ ਕੇ ਜਾਂਦਾ। ਖਾਣ ਪੀਣ ਵਾਲੀਆਂ ਚੀਜ਼ਾਂ ਦੀ ਵੈਰਾਈਟੀ ਇੱਥੇ ਬਹੁਤ ਜ਼ਿਆਦਾ ਚੰਗੀ ਮਾਰਕੀਟ ਆ। ਅਸੀਂ ਤਾਂ ਜਦੋਂ ਵੀ ਜਾਈਏ, ਆਹ ਸਾਰੀਆਂ ਚੀਜ਼ਾਂ 'ਚੋਂ ਕੋਈ ਨਾ ਕੋਈ ਚੀਜ਼ ਖਾਣੀ ਹੁੰਦੀ ਆ। ਤੇ ਤੁਸੀਂ ਜ਼ਰੂਰ ਦੱਸਿਓ ਵੀ ਆਹ ਰੋਡ ਤੋਂ ਲੰਘਦੇ ਹੋਏ ਕੋਈ ਨਾ ਕੋਈ ਚੀਜ਼ ਟੇਸਟ ਕਰਦੇ ਹੋ ਕਿ ਨਹੀਂ ਕਰਦੇ। ਵਿਊ ਬਹੁਤ ਚੰਗਾ ਇੱਥੋਂ ਦਾ।